ਮੇਰੀ ਗੱਲ ਸੁਣ, ਸੱਸ ਮੈਂ ਵਾਂ ਤੇਰੀ ਕਿ ਤੂੰ ਆ ਮੇਰੀ? ਤੈਨੂੰ ਇੰਨੀ ਅਕਲ ਨਹੀਂ ਆਉਂਦੀ? ਮਾਸਾ ਕੁ ਜਿਹਨੂੰ ਜਿਹਨੂੰ ਮੈਂ ਮਗਰ ਲਾਈ ਫਿਰਨ ਡਈ ਆ। ਕੋਈ ਮੱਤ ਉਹਨੂੰ ਦੇ ਉਹਨੂੰ, ਤੇਰੀ ਮੱਤ ਤੇ ਚੱਲਣਾ ਵਾ ਉਹਨੇ। ਜੇ ਤੂੰ ਇਸ ਤਰ੍ਹਾਂ ਤੂੰ ਕਰਦੀ ਰਹੀ ਤਾਂ ਉਹਨੇ ਵੀ ਤੇਰੇ ਵੱਲ ਵੇਖ ਵੇਖ ਇਸ ਤਰ੍ਹਾਂ ਹੀ ਕਰਨਾ ਵਾ। ਕੋਈ ਅਕਲ ਨੂੰ ਹੱਥ ਮਾਰ।
ਤੇ ਗੋਪੀ ਦੇ ਸੱਟ ਲੱਗ ਗਈ ਆ, ਉਹ ਕਿੱਦਾਂ?
ਆ ਪਾਪਾ।
ਗੁਰਪ੍ਰੀਤ, ਸਿੱਧੀ ਹੋ ਕੇ ਤੁਰਨਾ ਥੋੜਾ ਜਿਹਾ।
ਪਾਪਾ।
ਤੂੰ ਤੇ ਬਿਲਕੁਲ ਜਿੱਦਾਂ ਭਾਰੀ ਨਹੀਂ ਪੈਣ ਦਿਆ ਹੁੰਦਾ।
ਪਾਪਾ।
ਚਲ ਤਾਂ ਹੋ।
ਪਾਪਾ। ਪਾਪਾ।
ਪੈ ਜਾ ਲੰਮੇ ਪੈ ਜਾ ਇੱਥੇ, ਹਸਰਾ ਨਾ ਕਰ ਲਾ, ਠਾਂ ਠਾਂ ਕਰ ਲਾ।
ਆਏ ਮੰਮਾ, ਆ ਚੂੜਾ ਬੜਾ ਪੀੜ ਹੁੰਦਾ ਵਾ।
ਕੋਈ ਨਹੀਂ, ਹਟ ਜਾਣੀ ਆ ਪੀੜ ਹੁਣ, ਉਹ ਮਾੜੀ ਮੋਟੀ ਤਾਂ ਹੋਣੀ ਆ ਜੋ ਜ਼ੋਰ ਨਾਲ ਡਿੱਗੀ ਆ ਤੇ। ਇੱਥੇ ਹੋ, ਇੱਥੇ ਹੋ ਜਾ।
ਪਤਾ ਨਹੀਂ, ਮੈਨੂੰ ਸਮਝ ਨਹੀਂ ਆਇਆ ਉੱਥੇ ਇਹਨੇ ਤਿਲਕਣ ਵਾਲੀ ਚੀਜ਼ ਕਿਹੜੀ ਜਿੱਥੋਂ ਪੈਰ ਤਿਲਕਿਆ ਵਾ। ਆਏ।
ਤਿਲਕਣ ਵਾਲੀ ਚੀਜ਼ ਦੱਸ ਕਿਹੜੀ ਹੋਣੀ ਆ?
ਫਿਰ ਮੇਰੇ ਚ
ਚੱਪਲ ਤੇਰੀ ਨਾ ਪਾਣੀ ਨਾਲ ਗਿੱਲੀ ਹੋਈ ਸੀ ਤੇ ਉਹ ਕਿਤੇ ਸਲਿੱਪ ਕਰ ਗਈ ਆ, ਫਰਸ਼ ਤੇ ਪਤਾ ਲੱਗਦਾ ਆ।
ਸ਼ਾਇਦ ਇਦਾਂ ਹੀ ਹੋਇਆ ਹੋਵੇ।
ਚੱਪਲ ਸਲਿੱਪ ਕਰ ਗਈ ਆ, ਹੋਰ ਉੱਥੇ ਦੱਸ ਕੀ ਹੋਣਾ ਵਾ?
ਹਾਂਜੀ।
ਏਦਾਂ ਦੇ ਖਿਆਲ ਜੇ ਨਾ ਮੈਂ ਸੋਚਿਆ ਕਰ, ਚੰਗਾ?
ਹਾਂਜੀ।
ਪੈ ਜਾਣਾ ਫਰਕ, ਕੋਈ ਨਹੀਂ। ਉਧਰਲੇ ਪਾਸੇ ਇੰਨਾ ਭਾਰ ਨਾ ਪਾ, ਐਨੂੰ ਹੋ ਜਾ।
ਆਏ। ਮੇਰੇ ਕੋ ਸਿੱਧਾ ਨਹੀਂ ਆ ਜਾਂਦਾ, ਸਿੱਧਾ ਨਹੀਂ ਆ ਜਾਂਦਾ ਸਾਡੋ।
ਚੱਲ ਪਹਿਲਾ ਘੜੀ ਲੰਮੇ ਤੇ ਮੈਂ ਤੇਰੇ
ਰੁਪਿੰਦਰ, ਪਾਣੀ ਲਿਆ ਘੁੱਟ।
ਮੈਂ ਤੇਰੇ ਪਾਪਾ ਨੂੰ ਪਾਣੀ ਦੇ ਆਵਾਂ ਤੇ ਨਾਲੇ ਮੈਂ ਦਵਾਈ ਲੈ ਆਵਾਂ ਉਹਨਾਂ ਕੋਲ ਜਿਹੜੀ ਦੇਣੀ ਹੈ ਤੈਨੂੰ, ਚੰਗਾ?
ਹਾਂਜੀ।
ਆਹੋ, ਕਰ ਲਾ ਰੈਸਟ, ਪੈ ਪੈ ਜਾ ਲੰਮੇ, ਸੌਂ ਜਾ ਘੜੀ, ਕੱਖ ਲਾ ਲਾ।
ਹਮ।
ਸਿਆਪਾ ਪਾ ਕੇ ਤੇ ਬਹਿ ਗਈ ਆਪਣੇ ਭਾ ਦਾ ਮੈਂ। ਪਾਣੀ ਤੇ ਪੀ ਲੋ, ਕੀ ਹੋਇਆ ਵਾ?
ਉਹ ਕੋਹ ਨਹੀਂ ਹੋਣਾ ਕੀ।
ਦੱਸ, ਮਾੜੀ ਮੋਟੀ ਸੱਟ ਹੀ ਲੱਗ ਗਈ ਆ, ਕੀ ਹੋਇਆ ਵਾ? ਨਿਆਣੇ ਤੇ ਡਿੱਗਦੇ ਢਹਿੰਦੇ ਰਹਿੰਦੇ ਆ।
ਉਹ ਮੈਨੂੰ ਇਹ ਹੋਣ ਡਿਆ ਵੀ ਕਿਤੇ ਚੋਲੇ ਨੂੰ ਨਾ ਬੋਝ ਚਲ ਗਿਆ ਹੋਵੇ। ਉਹਦਾ ਡਾਕਟਰ ਤੇ ਕਹਿੰਦਾ ਵਾ ਵੀ ਕੱਲੀ ਦਾਬੀ ਆਈ ਆ ਤੇ ਇਹਨੇ ਹੋ ਜਾਣਾ ਵਾ ਠੀਕ।
ਨਹੀਂ, ਉਹਨਾਂ ਨੇ ਵੇਖਿਆ ਵਾ ਚੰਗੀ ਤਰ੍ਹਾਂ?
ਉਹ ਆਹੋ, ਉਹਨੇ ਤੇ ਹਿਲਾ ਹਲੂ ਕੇ ਵੇਖਿਆ ਵਾ।
ਅੱਛਾ।
ਤੇ ਪਰ ਇਹ ਆ ਨਾ, ਲੱਤ ਨਹੀਂ ਨਾ ਥੱਲੇ ਲਾਉਂਦੀ।
ਤੇ ਦਵਾਈ ਦਿੱਤੀ ਉਹਨਾਂ ਨੇ?
ਉਹ ਦਵਾਈ ਤੇ ਉਹਨੇ ਆ ਦਿੱਤੀ ਆ, ਸਾਰਿਆਂ ਚੋਂ ਨਾ ਇੱਕ ਇੱਕ ਕੱਢ ਕੇ ਦੇਣੀ ਆ ਵੀ ਇਹਨਾਂ ਦਰਦ ਹਟ ਜਾਣੀ ਆ।
ਠੀਕ ਆ।
ਠੀਕ ਆ, ਇੱਕ ਇੱਕ ਦੇ ਦੀ ਸਾਰਿਆਂ ਚੋਂ, ਦੋ ਟਾਈਮ ਦੇਣੀ ਆ। ਤੇ ਇੱਕ ਆਹ ਟੂਬ ਜਿਹੀ ਦਿੱਤੀ ਉਹਨੇ ਮਲਣਾ ਤੇ ਆਂਦਾ ਇਹਨਾਂ ਵੀ ਫਰਕ ਪੈ ਜਾਊਗਾ ਇਹ।
ਆਹੋ, ਉਹਦੇ ਵਾਸਤੇ ਹੀ ਆ ਟਿਊਬ ਵੀ ਏ। ਕੋਈ ਨਹੀਂ, ਪੈ ਜਾਣਾ ਫਰਕ ਇਹਦੇ ਨਾਲ।
ਐਵੇਂ ਰਾਹ ਜਾਂਦੀ ਬਿਪਤਾ ਪਾ ਕੇ ਤੇ ਸੁੱਟਤੀ ਆ ਕੁੜੀ ਨੇ।
ਦੱਸ ਫਿਰ ਕੀ ਹੋ ਗਿਆ ਵਾ? ਤੁਸੀਂ ਤਾਂ ਇਦਾਂ ਕਰਨ ਦੇ ਆ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ। ਨਿਆਣੇ ਇੰਨੀਆਂ ਇੰਨੀਆਂ ਸੱਟਾਂ ਲਵਾ ਲੈਂਦੇ ਆ, ਅਗਲੇ ਦਿਨ ਫੇਰ ਐਂ ਦੌੜੇ ਫਿਰਦੇ ਆ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ।
ਉਹ ਲਵਾ ਤੇ ਲੈਂਦੇ ਆ। ਮੇਰੀ ਗੱਲ ਸੁਣ, ਆਪ ਜ਼ਿਆਦਾ ਨਾ ਘੁੱਟ ਕੇ ਨਹੀਂ ਉਹ ਮਲਣੀ ਟੂਬ, ਬਸ ਆਂਦਾ ਮਾੜਾ ਮਾੜਾ ਜਿਹਾ ਨਾ ਮਾਲਸ਼ ਜਿਹੀ ਕਰਿਓ ਉੱਤੇ।
ਕੋਈ ਨਹੀਂ, ਮਲ ਦਿੰਨੀ ਆ।
ਤੇ ਆਂਦਾ ਨਾ ਹੋਊਗਾ ਤੇ ਰਾਤ ਨੂੰ ਇਹ ਮਲ ਦਿਆ ਕਰੋ, ਤੇ ਸਵੇਰੇ ਸਵੇਰੇ ਇੱਕ ਵਾਰੀ ਨਾ ਲੈ ਕੇ ਨਾ ਦੇਸੀ ਤੇਲ ਤੇ ਉਹਨਾਂ ਥੋੜ੍ਹੀ ਥੋੜ੍ਹੀ ਥਾਂ ਨੂੰ ਟਕੋਰ ਜਿਹੀ ਕਰਿਓ।
ਚਲੋ ਕੋਈ ਨਹੀਂ, ਕਰ ਦੂੰਗੀ ਹੁਣ। ਮੈਂ ਤੇ ਆਪ ਸੱਚੀ ਇੰਨੀ ਫਿਕਰ ਜੀ ਹੋਈ ਜਾਣ ਡਈ ਆ ਨਾ ਵੀ ਐਵੇਂ ਝੱਟ ਹੀ ਸੱਟ ਲਵਾ ਕੇ ਤੇ ਬਹਿ ਗਈ ਆ। ਪਤਾ ਨਹੀਂ ਚੱਪਲ ਤਿਲਕ ਗਈ ਜਾਂ ਕੀ ਹੋਇਆ ਵਾ, ਚੱਪਲ ਹੀ ਮੇਰੇ ਦਾ ਸਲਿੱਪ ਹੋਈ ਆ, ਚੱਪਲ ਮੇਰੀ ਸਾਰੀ ਨਾ ਖਰਾਬ ਹੋਈ ਆ ਥੱਲਿਓਂ।
ਚੱਲ ਚੱਪਲ ਤੇ ਲਿਆ ਦਾਂਗੇ।
ਨਾ।
ਮੇਰੇ ਹਿਸਾਬ ਨਾਲ ਨੂਰ ਨੇ ਕਿਤੇ ਪਾਣੀ ਪੂਣੀ ਭਾਵੇਂ ਡੋਲਿਆ ਹੋਏ ਉੱਥੇ, ਨਹੀਂ ਤੇ ਚੱਪਲ ਅੱਗੇ ਵੀ ਤੇ ਉਹ ਪਾਉਂਦੀ ਆ।
ਨਹੀਂ, ਨੂਰ ਤੇ ਇੱਧਰ ਨੂੰ ਕਦੀ ਆਇਆ ਹੀ ਨਹੀਂ ਪੌੜੀਆਂ ਵੱਲ ਨੂੰ, ਤੇ ਨਾ ਉਹਨੂੰ ਮੈਂ ਆਉਣੀ ਦਿੰਨੀ ਹੁੰਨੀ ਆ। ਤੇ ਉਹ ਚੱਲ ਕੋਈ ਨਹੀਂ ਆ, ਕਰਮਾਂ ਦੇ ਵਾਧੇ ਘਾਟੇ ਕਈ ਵਾਰ ਹੋ ਹੀ ਜਾਂਦਾ ਵਾਧਾ ਘਾਟਾ, ਇਹ 'ਚ ਕਿਹੜੀ ਗੱਲ ਵਾ।
ਉਹ ਆਹੋ ਇਹ ਤੇ ਹੈ ਹੀ ਆ। ਤੇ ਉਹ ਭੂਆ ਨੂੰ ਕੀਤਾ ਸੀ ਫੋਨ? ਉਹਨੂੰ ਦੱਸ ਦੇਣਾ ਸੀ, ਫਿਰ ਉਹਨੇ ਕਹਿਣਾ ਮੈਨੂੰ ਦੱਸਿਆ ਨਹੀਂ।
ਓਹੋ, ਕੀ ਐਵੇਂ ਮਾਸਾ ਜੀ ਗੱਲ ਤੋਂ ਉਹਨਾਂ ਨੂੰ ਇੰਨੀ ਬਿਪਤਾ ਪਾਉਣੀ ਆ, ਫਿਰ ਵਿਚਾਰੇ ਦੌੜੇ ਆਉਣਗੇ, ਫਿਰ ਫੁੱਫੜ ਜੀ ਘਰ ਇਕੱਲੇ ਰਹਿ ਜਾਂਦੇ ਆ ਤੇ ਨੱਠੇ ਆਉਣਗੇ ਵਿਚਾਰੇ, ਫੇਰ ਦਵਾ ਦਵ ਉਹਨਾਂ ਨੇ ਹਾਂ ਕਹਿਣਾ ਵਾ ਕਿ ਮੈਂ ਹੁਣ ਫੇਰ ਚੱਲ ਜਾਂ। ਤੇ ਕੋਈ ਗੱਲ ਨਹੀਂ ਆ।
ਚੱਲ ਵੇਖ ਲੈ ਫਿਰ।
ਕੋਈ ਨਹੀਂ, ਤੁਸੀਂ ਰਹਿਣ ਦਿਓ, ਇੰਨੀ ਕੁ ਗੱਲ ਦਾ ਦੱਸ ਕਾਹਦਾ ਦੱਸਣਾ ਹੁੰਦਾ ਵਾ। ਨਿਆਣੇ ਤਾਂ ਹੁਣ ਡਿੱਗਦੇ ਡੁੱਗਦੇ ਰਹਿੰਦੇ ਆ ਤੇ।
ਚੱਲ ਇੱਦਾਂ ਕਰ ਹਾਂ, ਕੱਪੜੇ ਕੱਢ ਦੇ ਮੇਰੇ ਤੇ ਮੈਂ ਤੇ ਜਾਵਾਂ ਫਿਰ ਕੰਮ ਤੇ।
ਕੋਈ ਨਹੀਂ, ਮੈਂ ਕੱਢ ਦਿੰਨੀ ਆ।
ਆਹੋ, ਤੇ ਆਹ ਦਵਾਈ ਦੇ ਦੀ ਉਹਨੂੰ ਸਾਰੀ ਚੰਗਾ।
ਲਿਆਓ।
ਇੱਕ ਇੱਕ ਗੋਲੀ ਦੇ ਦੀ ਤੇ ਮੁੜ ਕੇ ਫਿਰ ਸ਼ਾਮਾਂ ਨੂੰ ਦੇ ਦਾਂਗੇ। ਪੈ ਗਈ ਉੱਦਾਂ ਲੰਮੀ?
ਆਹੋ, ਨਹੀਂ ਪਾ ਕੇ ਆਈ ਆ ਲੰਮੇ, ਹੁਣ ਰੈਸਟ ਕਰ ਲੈਂਦੀ ਆ ਘੜੀ।
ਚੱਲ ਜਾ ਫਿਰ ਦੇ ਉਹਨੂੰ ਦਵਾਈ।
ਆਹ
ਕੱਪੜੇ ਕੱਢ ਦੇ ਮੇਰੇ ਤੇ ਮੈਂ ਫਿਰ ਜਾਵਾਂ, ਮੈਂ ਤਾਂ ਅੱਗੇ ਲੇਟ ਹੋ ਗਿਆ ਵਾਂ।
ਆ ਚੱਲ ਜਾਊਗਾ ਡਿਊਟੀ ਤੋਂ, ਅੱਗੇ ਟਾਈਮ ਕਿੰਨਾ ਹੋ ਗਿਆ ਵਾ ਤੇ ਆ ਜਾਓ ਫਿਰ।
ਹੁਣ ਰੁਪਿੰਦਰ ਤੇ ਕਹੀ ਜਾਣ ਡਈ ਆ ਵੀ ਤੁਸੀਂ ਟੈਨਸ਼ਨ ਨਾ ਲਓ, ਹੋ ਜਾਣਾ ਇਹਨੇ ਠੀਕ। ਪਰ ਮੈਨੂੰ ਪੁੱਛ ਕੇ ਵੇਖੇ ਨਾ, ਜਦੋਂ ਦਾ ਮੈਨੂੰ ਪਤਾ ਲੱਗਾ ਵੀ ਇਹਦੇ ਸੱਟ ਲੱਗ ਗਈ ਆ, ਮੇਰੀਆਂ ਤੇ ਆਂਦਰਾਂ ਧੋਈਆਂ ਗਈਆਂ ਵਾਂ। ਮੈਂ ਸੋਚਣ ਡਿਆ ਵਾਂ ਵੀ ਕਿਤੇ ਇਹਦੀ ਆਪਣੀ ਮਾਂ ਹੁੰਦੀ ਤੇ ਉਹਨੇ ਕਹਿਣਾ ਸੀ ਵੀ ਇਹਦੇ ਕੱਲ੍ਹ ਹੀ ਲੱਗ ਗਈ ਆ, ਮੇਰੇ ਸੱਟ ਲੱਗ ਜਾਂਦੀ। ਪਰ ਇੰਨੀ ਗੱਲ ਤੇ ਰੁਪਿੰਦਰ ਦੇ ਮੂੰਹ ਮੈਂ ਸੁਣੀ ਨਹੀਂ। ਫਿਰ ਵੀ ਮਤਰੇਈ ਮਾਂ ਨਾ ਮਤਰੇਈ ਹੁੰਦੀ ਆ, ਭਾਵੇਂ ਜਿੰਨਾ ਮਰਜ਼ੀ ਕਰ ਲੇ। ਕਰਨਾ ਵੀ ਇਹਨੇ ਕਿੰਨਾ ਕੁ ਵਾ। ਇੱਕ ਵਾਰੀ ਤੇ ਲੀਲਾ ਰਚਾ ਕੇ ਤੇ ਬਹਿ ਗਈ ਆ, ਸਾਰਿਆਂ ਨੂੰ ਤਮਾਸ਼ਾ ਦੱਸਤਾ ਵਾ ਵੀ ਮੈਂ ਮਤਰੇਈ ਆ। ਉੱਦਾਂ ਹੈ ਤੇ ਹੁਣ ਠੀਕ ਵਾ, ਪਤਾ ਨਹੀਂ ਵੀ ਹੁਣ ਪਾਣੀ ਡੁੱਲਾ ਸੀ ਕਿ ਜਾਂ ਹੋਰ ਕੋਈ ਡੁੱਲਾ ਸੀ। ਅੱਗੇ ਵੀ ਤੇ ਉਹੋ ਚੱਪਲ ਪਾਉਂਦੀ ਸੀ। ਕੋਈ ਇਹਦੀ ਕਿਸਮਤ ਮਾੜੀ ਆ ਤੇ ਕੁਛ ਮੇਰੀ ਮਾੜੀ ਆ। ਚੱਲ ਮੈਂ ਜਾਵਾਂ ਹੁਣ ਡਿਊਟੀ ਤੇ, ਲੇਟ ਹੋ ਗਿਆ ਮੈਂ ਵੀ। ਦਵਾਈ ਖਾ ਲਈ ਟਾਈਮ ਨਾਲ ਤੇ ਮੈਂ ਹੁਣ ਚੱਲਿਆ ਹੀ ਚੰਗਾ।
ਕਿੱਥੇ ਚੱਲੇ ਹੋ?
ਮੈਂ ਡਿਊਟੀ ਤੇ ਚੱਲਿਆ ਪੁੱਤ।
ਪਾਪਾ ਵੇਖ ਲਓ, ਅੱਜ ਨਾ ਜਾਇਓ।
ਕਿਉਂ ਅੱਜ ਕਿਉਂ ਨਾ ਜਾਇਓ?
ਨਹੀਂ, ਮੇਰਾ ਫਿਰ ਜੀ ਨਹੀਂ ਲੱਗਦਾ।
ਉਹ ਪੁੱਤ ਮੈਂ ਛੇਤੀ ਆ ਜਾਊਂਗਾ, ਉੱਦਾਂ ਮੈਂ ਪੰਜ ਵਜੇ ਆਉਣਾ, ਚੱਲ ਮੈਂ ਤਿੰਨ ਕੁ ਵਜੇ ਆ ਜਾਊਂਗਾ।
ਪਰ ਮੈਂ ਉਹਨਾਂ ਚਿਰ ਇੱਥੇ ਕਿੱਦਾਂ ਕੱਢਾਂਗੀ?
ਮੈਂ ਹੁਣ ਛੁੱਟੀ ਵੀ ਨਹੀਂ ਗਾ ਉਹਨਾਂ ਕੋਲ ਲਈ, ਤੇ ਕਿੱਦਾਂ ਛੁੱਟੀ ਕਰਾਂ ਦੱਸ?
ਕੋਈ ਨਾ, ਤੁਸੀਂ ਕੱਲ੍ਹ ਚੱਲ ਜਿਓ।
ਉਹ ਚੱਲ ਕੋਈ ਗੱਲ ਨਹੀਂ, ਦਵਾਈ ਦਵਾਈ ਖਾ ਕੇ ਤੂੰ ਲੰਮੇ ਪੈ ਹਾਂ ਤੇ ਕੱਲ ਨੂੰ ਮੈਂ ਛੁੱਟੀ ਕਰ ਲੂੰਗਾ।
ਨਹੀਂ। ਤੁਸੀਂ ਫੋਨ ਕਰਕੇ ਉਹਨਾਂ ਨੂੰ ਕਹਿ ਦਿਓ ਮੈਂ ਅੱਜ ਛੁੱਟੀ ਤੇ ਰਹਿਣਾ ਵਾ, ਮੇਰੀ ਕੁੜੀ ਠੀਕ ਨਹੀਂ ਆ।
ਚੱਲ ਮੈਂ ਵੇਖ ਲੈਣਾ ਫੋਨ ਕਰਕੇ, ਜੇ ਤੇ ਮੰਨ ਜਾਣਗੇ ਨਾ ਤੇ ਫਿਰ ਮੈਂ ਰਹਿਣਾ ਵਾ।
ਹਾਂਜੀ।
ਠੀਕ ਆ।
ਠੀਕ। ਹਮ, ਬਸ ਮੰਨ ਜਾਣ ਹੁਣ। ਹਮ, ਪੀੜ ਹੋਣ ਦੀ ਬੜੀ। ਹਾਏ।
ਮੰਮੀ, ਹੁਣ ਤੇ ਉੱਠ ਜੋ, ਹੁਣ ਤੇ ਆਪਾਂ ਉੱਥੋਂ ਹੋ ਕੇ ਆ ਵੀ ਗਏ ਆ, ਤੁਸੀਂ ਅਜੇ ਵੀ ਨਹੀਂ ਉੱਠਣ ਡਏ ਹੈਗੇ।
ਨੀ ਕੀ ਕਰਾਂ ਮੈਂ ਉੱਠ ਕੇ? ਜੇ ਤੁਸੀਂ ਆ ਆਪ ਰਮੀਆਂ ਤੁਸੀਂ ਚੱਲੀਆਂ ਵਾ ਤੇ ਕਰਦੀਆਂ ਰਹੋ ਜਾ ਕੇ ਤੁਸੀਂ।
ਮੰਮੀ ਗੱਲਬਾਤ
ਦਲਜਿੰਦਰ, ਇਹ ਤੇਰੇ ਵਾਸਤੇ ਕੰਮ ਚੰਗਾ ਨਹੀਂਗਾ। ਅੱਗੇ ਤੂੰ ਕੱਲੀ ਨਹੀਂ ਸੀ ਮਾਨ ਦੇ ਵਿੱਚ, ਹੁਣ ਤੂੰ ਨਿੱਕੀ ਨੂੰ ਵੀ ਰਲਾ ਲਿਆ ਵਾ ਨਾਲ।
ਮੰਮੀ, ਮੈਂ ਮਾੜਾ ਕੀ ਕੀਤਾ ਵਾ, ਪਹਿਲਾਂ ਮੈਨੂੰ ਇਹ ਦੱਸੋ। ਤੇ ਬਾਕੀ ਇਹ ਆ ਵੀ ਅਸੀਂ ਉੱਥੋਂ ਹੋ ਕੇ ਵੀ ਆ ਗਏ ਆ, ਤੁਸੀਂ ਅਜੇ ਵੀ ਉਦਾਂ ਹੀ ਕਰਨ ਡਏ ਜੇ। ਕਿੰਨੇ ਮੈਂ ਤੁਹਾਡੇ ਤਰਲੇ ਕੀਤੇ ਸੀ ਵੀ ਚੱਲੋ ਨਾਲ, ਹੈਗੇ ਤੁਸੀਂ ਠੀਕ ਹੀ ਆ, ਪਰ ਫਿਰ ਵੀ ਤੁਸੀਂ ਬਹਾਨਾ ਮਾਰ ਕੇ ਨਾ ਘਰੇ ਹੀ ਰਹੇ ਆ। ਉੱਥੇ ਭੂਆ ਵਿਚਾਰੇ ਸੀ ਤੇ ਉਹ ਵੀ ਪੁੱਛੀ ਜਾਂਦੇ ਸੀ ਬਾਰ-ਬਾਰ ਵੀ ਆਏ ਕਿਉਂ ਨਹੀਂ, ਆਏ ਕਿਉਂ ਨਹੀਂ ਆ, ਤੇ ਮੈਂ ਉੱਥੇ ਕੀ ਜਵਾਬ ਦੇਣਾ ਸੀ?
ਮੰਮੀ ਕੋਈ ਗੱਲ ਨਹੀਂ, ਢਿੱਲਾ ਮੱਠਾ ਤੇ ਬੰਦਾ ਹੋ ਹੀ ਜਾਂਦਾ। ਤੁਸੀਂ ਕਿਹੜਾ ਉੱਥੇ ਕੰਮ ਕਰਨਾ ਸੀ, ਨਾਲ ਚੱਲ ਜਾਂਦੇ ਸਾਡੇ।
ਮੰਮੀ, ਨਾਲੇ ਗੱਡੀ ਦੇ ਵਿੱਚ ਗਏ ਸੀ, ਉੱਥੇ ਜਾ ਕੇ ਭਾਵੇਂ ਤੁਸੀਂ ਲੰਮੇ ਹੀ ਪਏ ਰਹਿੰਦੇ, ਪਰ ਉਹਨਾਂ ਨੂੰ ਵੀ ਹੁੰਦਾ ਵੀ ਨਾਲ ਆਏ ਆ। ਐਦਾਂ ਚੰਗੇ ਲੱਗੀਦਾ ਸੀ? ਪਹਿਲੀ ਵਾਰੀ ਉਹ ਗਈ ਸੀ ਤੇ ਤੁਸੀਂ ਨਾਲ ਹੀ ਨਹੀਂ ਗਏ ਹੈਗੇ।
ਨਹੀਂ, ਪਹਿਲੀ ਵਾਰ ਤੇ ਜਾਣਾ ਸੀਗਾ ਉੱਥੇ, ਤੇ ਤੂੰ ਮੈਨੂੰ ਇੱਕ ਵਾਰੀ ਤੇ ਭੂਆ ਨੂੰ ਆਖ ਲੈਂਦੀ ਵੀ ਤੂੰ ਮੰਮੀ ਨੂੰ ਫੋਨ ਕਰਕੇ ਪੁੱਛ ਲਾ। ਤੇਰੇ ਤੇ ਮੂੰਹ ਤੇ ਫੁੱਟਿਆ ਹੀ ਨਹੀਂ ਇੱਕ ਵਾਰੀ ਵੀ ਕਿਤੇ। ਗਾੜੀ ਗਾੜੀ ਤੇ ਹੋ ਕੇ ਪ੍ਰਧਾਨਗੀਆਂ ਕਰਨ ਡਈ ਆ, ਤੇ ਕਰਦੀ ਰਹੋ ਜਾ ਕੇ।
ਉਹ ਮੰਮੀ, ਫਿਰ ਕੀ ਹੋ ਗਿਆ ਦੱਸ? ਘਰ ਚੋਂ ਕਿਸੇ ਦੇ ਨਾਲ ਹੀ ਗੱਲ ਕਰਨੀ ਸੀ। ਜੇ ਮੇਰੇ ਨਾਲ ਹੋ ਗਈ ਚਾਹੇ ਤੁਹਾਡੇ ਨਾਲ ਹੋ ਗਈ ਤੇ ਫੇਰ ਕੀ ਹੋ ਗਿਆ? ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ ਨਾ। ਹੁਣ ਇਹਨਾਂ ਨਾਲ ਕਿਹੜੀ ਗੱਲ ਹੋਈ ਸੀ? ਇਹਨਾਂ ਨੂੰ ਵੀ ਤੇ ਮੈਂ ਹੀ ਦੱਸਿਆ ਨਾ ਵੀ ਜਾਣਾ ਵਾ ਭੂਆ ਦੇ ਕੋਲ। ਤੇ ਬਾਕੀ ਮੈਂ ਤੁਹਾਨੂੰ ਪੁੱਛਿਆ ਸੀ ਵੀ ਭੂਆ ਦਾ ਫੋਨ ਆਇਆ ਵਾ, ਤੇ ਤੁਸੀਂ ਆਪੇ ਹੀ ਹਾਂ ਕੀਤੀ ਵੀ ਚੱਲ ਹੋ ਆਓ ਜਾ ਕੇ। ਤੇ ਇਹਦੇ ਵਿੱਚ ਕੀ ਸੀਗਾ ਜੇ ਮੇਰੇ ਨਾਲ ਉਹਨਾਂ ਨੇ ਗੱਲ ਕਰ ਲਈ ਤੇ?
ਨਹੀਂ, ਭੂਆ ਤੇ ਬਗਾਨੇ ਘਰੋਂ ਸੀ ਤੇ ਤੂੰ ਤੇ ਆਪਣੀ ਹੈਗੀ ਸੀ ਨਾ, ਤੇਰਾ ਫਰਜ਼ ਬਣਦਾ ਸੀਗਾ ਵੀ ਮੇਰੇ ਨਾਲ ਗੱਲ ਕਰਵਾ ਦਿੰਦੀ। ਇੱਕ ਵਾਰੀ ਕਰਵਾ ਦਿੰਦੀ ਤੇ ਮੈਂ ਤੇਰੇ ਨਾਲ ਸੱਤ ਵਾਰੀ ਤੁਰਦੀ ਤੇਰੇ ਨਾਲ ਮੈਂ। ਜੇ ਤੂੰ ਗਾੜੀ ਗਾੜੀ ਹੋ ਕੇ ਤੁਰ ਤੁਰੀ ਫਿਰਨੀ ਤੇ ਤੁਰੀ ਫਿਰ ਜਾ ਕੇ। ਉਹ ਤੇ ਵਿਚਾਰੀ ਅਜੇ ਕੱਲ ਵਿਆਹੀ ਆਈ ਆ, ਜਿਹਦੀ ਜਿਹਨੂੰ ਤੂੰ ਨਾਲ ਲਈ ਫਿਰਨ ਡਈ ਆ।
ਉਹ ਮੰਮੀ, ਪੁੱਛਿਆ ਤਾਂ ਹੈਗਾ ਸੀ ਨਾ ਤੁਹਾਨੂੰ, ਜੇ ਤੁਸੀਂ ਨਹੀਂ ਜਾਣਾ ਚਾਹੇ ਸਾਨੂੰ ਨਹੀਂ ਜਾਣ ਦੇਣਾ, ਤੁਸੀਂ ਉਦੋਂ ਮੈਨੂੰ ਮਨਾ ਕਰ ਦਿੰਦੇ ਵੀ ਦਲਜਿੰਦਰ ਉਹਦੀ ਮੇਰੇ ਨਾਲ ਗੱਲ ਨਹੀਂ ਗੀ ਹੋਈ ਤੇ ਤੁਸੀਂ ਬਿਲਕੁਲ ਨਹੀਂ ਜਾਣਾ, ਤੇ ਅਸੀਂ ਨਾ ਜਾਂਦੇ। ਸਾਨੂੰ ਤੁਸੀਂ ਹਾਂ ਕਰ ਦਿੱਤੀ ਆ, ਲਵਲੀ ਘਰ ਵੀ ਤੁਸੀਂ ਚਲ ਗਏ ਆ, ਪਤਾ ਨਹੀਂ ਤੁਹਾਨੂੰ ਮੁੜ ਕੇ ਕੀ ਹੋਇਆ ਵਾ ਕੀ ਨਹੀਂ ਹੋਇਆ, ਤੇ ਆ ਕੇ ਮੁੜ ਕੇ ਤੁਸੀਂ ਬਿਮਾਰ ਬਣ ਕੇ ਪੈ ਗਏ ਆ ਵੀ ਮੈਂ ਬਿਮਾਰ ਹੀ ਬੜੀ ਆ, ਮੈਂ ਜਾ ਹੀ ਨਹੀਂ ਸਕਦੀ।
ਜਦੋਂ ਸੱਦਿਆ ਹੀ ਤੈਨੂੰ ਸੀ ਤੇ ਮੈਂ ਕਿਸ ਤਰ੍ਹਾਂ ਚੱਲ ਜਾਂਦੀ?
ਤੇ ਜਦੋਂ ਲਵਲੀ ਘਰ ਗਏ ਸੀ ਉਦੋਂ ਵੀ ਮੈਨੂੰ ਇੰਨੀ ਗੱਲ ਕਹਿ ਕੇ ਜਾ ਸਕਦੇ ਸੀ ਵੀ ਤੈਨੂੰ ਸੱਦਿਆ ਵਾ, ਤੂੰ ਚੱਲ ਜਾ।
ਮੈਂ ਕਿਉਂ ਕਵਾਂ? ਮੈਂ ਤਾਂ ਉਹਨਾਂ ਦੇ ਵੱਲ ਪਤਾ ਲੈਣ ਗਈ ਸੀ ਉਹਨਾਂ ਦਾ ਵੀ ਕੀ ਕਰਨ ਡਏ ਆ।
ਪਤਾ ਲੈਣ ਗਏ ਸੀ ਤੁਸੀਂ ਤਾਂ ਮੈਨੂੰ ਕਹਿ ਕੇ ਗਏ ਸੀ ਵੀ ਲਵਲੀ ਹੁਣਾਂ ਨੂੰ ਨਾਲ ਖੜਨਾ ਵਾ, ਤੇ ਮੈਂ ਉਹਨਾਂ ਨੂੰ ਵੀ ਕਹਿ ਵਾਂ ਜਾ ਕੇ।
ਆਹੋ।
ਨਹੀਂ, ਉਧਰ ਕਿਹੜੀ ਭੂਆ ਚੱਜ ਦੇ ਕੰਮ ਕਰਦੀ ਆ? ਜਿਸ ਤਰ੍ਹਾਂ ਇੱਧਰ ਅੱਗ ਲਾਉਂਦੀ, ਉਸ ਤਰ੍ਹਾਂ ਹੀ ਉਧਰ ਲਾ ਦਿੰਦੀ ਆ ਜਾ ਕੇ।
ਉਹ ਠੀਕ ਆ ਮੰਮੀ, ਹੁਣ ਮੈਨੂੰ ਸਮਝ ਲੱਗ ਗਈ ਆ ਵੀ ਤੁਸੀਂ ਕਿਉਂ ਨਹੀਂ ਗਏ। ਇਹ ਨਾ ਤੁਹਾਡੀ ਰਹਿ ਹੋਈ ਆ ਉੱਧਰ ਜਾ ਕੇ। ਪਹਿਲਾਂ ਤੁਸੀਂ ਚੰਗੇ ਭਲੇ ਸੀ, ਜਦੋਂ ਤੁਸੀਂ ਉੱਧਰੋਂ ਆਏ ਆ ਨਾ, ਉਦੋਂ ਹੀ ਤੁਹਾਨੂੰ ਕੁ ਹੋਇਆ ਵਾ। ਤੇ ਇਹ ਤੁਹਾਡੇ ਦੋਵਾਂ ਘਰਾਂ ਦੀ ਰਹਿ ਹੋ ਗਈ ਆ ਫਿਰ ਵੀ ਅਸੀਂ ਉੱਥੇ ਨਹੀਂ ਜਾਣਾ। ਤੇ ਚਲੋ ਤੁਹਾਡੀ ਮਰਜ਼ੀ ਆ ਨਾ ਫਿਰ।
ਮੇਰੀ ਗੱਲ ਸੁਣ, ਸੱਸ ਮੈਂ ਵਾਂ ਤੇਰੀ ਕਿ ਤੂੰ ਆ ਮੇਰੀ? ਤੈਨੂੰ ਇੰਨੀ ਅਕਲ ਨਹੀਂ ਆਉਂਦੀ? ਮਾਸਾ ਕੁ ਜਿਹਨੂੰ ਜਿਹਨੂੰ ਮੈਂ ਮਗਰ ਲਾਈ ਫਿਰਨ ਡਈ ਆ। ਕੋਈ ਮੱਤ ਉਹਨੂੰ ਦੇ ਉਹਨੂੰ, ਤੇਰੀ ਮੱਤ ਤੇ ਚੱਲਣਾ ਵਾ ਉਹਨੇ। ਜੇ ਤੂੰ ਇਸ ਤਰ੍ਹਾਂ ਤੂੰ ਕਰਦੀ ਰਹੀ ਤਾਂ ਉਹਨੇ ਵੀ ਤੇਰੇ ਵੱਲ ਵੇਖ ਵੇਖ ਇਸ ਤਰ੍ਹਾਂ ਹੀ ਕਰਨਾ ਵਾ। ਕੋਈ ਅਕਲ ਨੂੰ ਹੱਥ ਮਾਰ।
ਸੰਦੀਪ, ਜਾ ਮੇਰਾ ਬਾਊ, ਤੂੰ ਨਾ ਚਾਹ ਬਣਾ ਲਾ ਘੁੱਟ ਕੇ।
ਠੀਕ ਹੈ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਵੇਖ ਹੀ ਲਿਆ ਕਰੋ ਕੋ ਉਹਦੇ ਨਵੀਂ ਸਵੀਂ ਦੇ ਸਾਹਮਣੇ ਤੁਸੀਂ ਏਦਾਂ ਕਰਨ ਡਏ ਜੇ, ਕੀ ਸੋਚੂਗੀ ਉਹ? ਤੇ ਬਾਕੀ ਇਹ ਆ ਵੀ ਅਸੀਂ ਗਲਤ ਕੀ ਕੀਤਾ ਵਾ, ਸਾਨੂੰ ਤੇ ਇਹ ਸਮਝ ਨਹੀਂ ਆਉਣ ਡਈ ਹੈਗੀ। ਜੇ ਤੁਸੀਂ ਨਹੀਂ ਜਾਣ ਦੇਣਾ, ਚਾਹੇ ਤੁਸੀਂ ਨਹੀਂ ਜਾਣਾ, ਸਾਨੂੰ ਉਦੋਂ ਮਨਾ ਕਰ ਦਿੰਦੇ। ਜੇ ਅਸੀਂ ਤੁਹਾਡੇ ਮਨਾ ਕਰਨ ਦੇ ਬਗੈਰ ਅਸੀਂ ਜਾਂਦੇ ਤੇ ਫੇਰ ਤੁਸੀਂ ਹਾਂ ਗੱਲਾਂ ਕਰਦੇ ਵੀ ਚੰਗੇ ਲੱਗਦੇ ਸੀ। ਤੁਸੀਂ ਸਾਨੂੰ ਘੱਲਿਆ ਤੇ ਅਸੀਂ ਗਈਆਂ, ਹੁਣ ਤੁਸੀਂ ਏਦਾਂ ਕਰੀ ਜਾਣ ਡੇ ਜੇ, ਸਾਰਾ ਇਲਜ਼ਾਮ ਤੁਸੀਂ ਮੇਰੇ ਤੇ ਲਾਈ ਜਾਣ ਡੇ ਜੇ।
ਤੇ ਜਦੋਂ ਕਸੂਰ ਹੀ ਤੇਰਾ ਤਾਂ ਤੇਰਾ ਮੈਂ ਕੱਢਣਾ ਵਾ।
ਕਾਹਦਾ ਕਸੂਰ ਵਾ ਮੇਰਾ? ਮੈਂ ਤੁਹਾਨੂੰ ਪੁੱਛ ਕੇ ਨਹੀਂ ਗਈ? ਮੈਂ ਤੁਹਾਨੂੰ ਦੱਸਿਆ ਨਹੀਂ ਵੀ ਭੂਆ ਦਾ ਫੋਨ ਆਇਆ? ਫੇਰ ਤੇ ਮੇਰਾ ਕਸੂਰ ਵੀ ਹੋਵੇ।
ਚੱਲ ਘੁੱਟ ਚਾਹ ਬਣਾ ਲੈਂਦੀ ਆ। ਮੈਨੂੰ ਤੇ ਮੰਮੀ ਦੀ ਸਮਝ ਨਹੀਂ ਆਉਣ ਡਈ, ਮੰਮੀ ਨੂੰ ਅੱਜ ਕੀ ਹੋ ਗਿਆ ਵਾ? ਮੈਂ ਤੇ ਕਦੀ ਇੱਦਾਂ ਬੋਲਦੇ ਵੇਖੇ ਨਹੀਂ। ਦੀਦੀ ਨੂੰ ਬੜਾ ਉੱਡ ਉੱਡ ਕੇ ਪੈਣ ਡੇ ਸੀ। ਮੰਮੀ ਦੀ ਗੱਲ ਵੀ ਸੱਚ ਵਾ, ਭੂਆ ਨੂੰ ਚਾਹੀਦਾ ਹੀ ਫੋਨ ਕਰਨਾ। ਚਲੋ ਘਰ 'ਚ ਵੱਡੇ ਹੀ, ਉਹਨਾਂ ਨੂੰ ਵੀ ਪੁੱਛਣਾ ਸੀ। ਸੱਸ ਨੂੰ ਪੁੱਛ ਕੇ ਹੀ ਤੁਰੀਦਾ ਵਾ ਕਿ ਮੰਮੀ ਫਲਾਣੇ ਥਾਂ ਜਾਣਾ ਵਾ, ਢਿੰਗੜੇ ਥਾਂ ਜਾਣਾ ਵਾ। ਇਹ ਤੇ ਚਲੋ ਭੂਆ ਦੀ ਗਲਤੀ ਆ। ਇੱਕ ਇਹ ਪਤਾ ਨਹੀਂ ਕਿੱਥੇ ਚੱਲ ਗਏ ਆ। ਇਹਨਾਂ ਨੂੰ ਦੱਸਦੀ ਆ ਕਿ ਮੰਮੀ ਇਦਾਂ ਡੇ ਸੀ ਬੋਲਣ। ਫਿਰ ਜੇ ਨਾ ਦੱਸਿਆ ਨਾ, ਇਹਨਾਂ ਨੇ ਕਹਿਣਾ ਮੈਨੂੰ ਦੱਸਿਆ ਹੀ ਨਹੀਂ ਕੁਝ ਵੀ।
ਤੇਰੇ ਨਾਲ ਮੱਥਾ ਲਾਉਣਾ ਵਾ ਨਾ, ਉਹ ਤੇ ਕੰਧ ਨੂੰ ਮੇਰੇ ਨਾਲ ਮਾਰ ਕੇ ਤੇ ਮਰ ਜੇ ਪਰਾਂ। ਜੇ ਤੂੰ ਕਰਨੀ ਆ ਨਾ ਸੰਦੀਪ ਦੀ ਗੱਲ, ਤੇ ਸੰਦੀਪ ਨੂੰ ਤੂੰ ਹੀ ਮੱਤਾਂ ਦੇਣ ਡਈ ਆ, ਤੇਰੇ ਮਗਰ ਹੀ ਉਹਨੇ ਲੱਗਣਾ ਵਾ। ਸੱਸ ਨੂੰ ਉਹਨੇ ਵੀ ਨਹੀਂ ਪੁੱਛਣਾ ਵੀ ਮੈਂ ਕਿੱਥੇ ਜਾਣਾ ਤੇ ਕਿੱਧਰ ਨੂੰ ਜਾਣਾ ਵਾ।
ਮੰਮੀ, ਆਪਣੀ ਤੇ ਗਲਤੀ ਤੁਸੀਂ ਮੰਨਣੀ ਨਹੀਂ ਹੁੰਦੀ, ਅਗਲੇ ਦਾ ਕਸੂਰ ਹੀ ਕੱਢੀ ਜਾਣਾ ਹੁੰਦਾ ਵਾ ਵੀ ਅਗਲਾ ਗਲਤ ਵਾ ਤੇ ਮੈਂ ਸਹੀ ਆ। ਕਿਤੇ ਆਪਣੇ 'ਚ ਵੀ ਕਸੂਰ ਕੱਢ ਲਿਆ ਕਰੋ ਵੀ ਮੇਰੀ ਗਲਤੀ ਇੱਥੇ ਹੈਗੀ ਆ। ਕਦੀ ਭੂਆ ਨਹੀਂ ਚੰਗੀ, ਕਦੀ ਦਲਜਿੰਦਰ ਨਹੀਂ ਚੰਗੀ, ਕੱਲ ਨੂੰ ਤੁਸੀਂ ਕਹਿਣ ਡੈ ਆਪਣਾ ਸੰਦੀਪ ਵੀ ਨਹੀਂ ਚੰਗੀ। ਇਹ ਕੰਮ ਤੁਹਾਡੇ ਵਾਸਤੇ ਚੰਗੇ ਨਹੀਂ ਹੈਗੇ।
ਜਾ ਨੀ ਜਾ, ਮੇਰਾ ਸਿਰ ਨਾ ਖਾ, ਮੈਨੂੰ ਲੰਮੇ ਪੈ ਲੈਣ ਦੇ ਕਿਤੇ।
ਜਦੋਂ ਕੋਈ ਸੱਚੀ ਗੱਲ ਕਰੇ ਨਾ ਤੇ ਉਦੋਂ ਤੁਹਾਡਾ ਸਿਰ ਖਾਧਾ ਜਾਂਦਾ ਵਾ।
ਇੱਕ ਨਾ ਜਦੋਂ ਮੀਂਹ ਆਉਂਦਾ ਵਾ ਨਾ, ਇੱਥੇ ਪਾਣੀ ਖਲੋ ਜਾਂਦਾ ਵਾ ਤੇ ਕੋਠੇ ਚੋਣ ਡੈ ਪੈਣੇ ਆ। ਮੇਰਾ ਇਰਾਦਾ ਬਣਦਾ ਮਿਸਤਰੀ ਨੂੰ ਕਹਿ ਕੇ ਨਾ ਇੱਥੇ ਨੇਰੂ ਪਵਾ ਦਿੰਨੇ ਆ, ਥੋੜਾ ਉੱਚਾ ਹੋ ਜਾਊਗਾ ਨਾ, ਫਿਰ ਨਹੀਂ ਪਾਣੀ ਖਲੋਣਾ। ਚੱਲ ਆ ਵਧੀਆ ਹੋ ਗਿਆ ਈ। ਥੱਲੇ ਤੇ ਜਾਵਾਂ।
ਲੈ ਇਹ ਤੇ ਕੋਠੇ ਤੋਂ ਆਏ ਆ, ਮੈਂ ਤੁਹਾਨੂੰ ਅੰਦਰ ਡਈ ਸੀ ਵੇਖਣ, ਮੈਂ ਸੁੱਤੇ ਆ।
ਕੰਮ ਹੀ ਕੋਈ?
ਤੁਹਾਡੇ ਨਾਲ ਨਾ ਗੱਲ ਕਰਨੀ ਸੀ ਮੈਂ ਇੱਕ, ਇੱਥੇ ਆਇਓ ਮਾੜਾ ਜਿਹਾ।
ਮੈਂ ਤੇ ਪਾਣੀ ਕੱਢਣ ਡਿਆ ਉੱਪਰ ਕੋਠੇ ਤੋਂ।
ਤੇ ਮੈਨੂੰ ਦੱਸ ਦਿੰਦੇ।
ਉਹ ਕੋਈ ਗੱਲ ਨਹੀਂ, ਦੱਸੋ ਕਿਹੜੀ ਗੱਲ ਏ?
ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਸੀ ਕਿ ਮੰਮੀ ਅੱਜ ਬੜੇ ਗੁੱਸੇ ਵਿੱਚ ਵਾ। ਅਸੀਂ ਦੋਵੇਂ ਜਾਣੀਆਂ ਨਾ ਉੱਥੇ ਬੈਠੀਆਂ ਸੀ, ਦੀਦੀ ਵੀ ਲਾਗੇ ਬੈਠੇ ਸੀ, ਤੇ ਦੀਦੀ ਸਗੋਂ ਮੰਮੀ ਨੂੰ ਕਹਿਣ ਡੇ ਕਿ ਉੱਠੋ, ਚਾਹ ਪਾਣੀ ਨਹੀਂ ਪੀਣਾ? ਤੇ ਅੱਗਿਓਂ ਮੰਮੀ ਗੁੱਸੇ ਵਿੱਚ ਬੋਲੇ, ਕਹਿੰਦੇ ਆਪੇ ਤੁਸੀਂ ਪ੍ਰਧਾਨਗੀ ਕਰਦੀਆਂ ਵਾ, ਦੋਵੇਂ ਜਾਣੀਆਂ ਉੱਥੇ ਇਕੱਲੀਆਂ ਚੱਲ ਗਈਆਂ, ਤੁਹਾਡਾ ਫਰਜ਼ ਨਹੀਂ ਹੈਗਾ ਸੀ ਭੂਆ ਨਾਲ ਮੇਰੀ ਗੱਲ ਕਰਵਾਉਂਦੇ?
ਅੱਛਾ।
ਮੰਮੀ ਦੀ ਗੱਲ ਵੀ ਸੱਚ ਵਾ, ਭੂਆ ਨੂੰ ਚਾਹੀਦਾ ਸੀ ਫੋਨ ਕਰਨਾ, ਨਾ ਦੀਦੀ ਨੇ ਗੱਲ ਕਰਵਾਈ, ਇਹਦੇ ਵਿੱਚ ਦੀਦੀ ਦੀ ਵੀ ਗਲਤੀ ਆ। ਹੁਣ ਇਹਦੇ ਵਿੱਚ ਬੇਇੱਜ਼ਤੀ ਮੇਰੀ ਵੀ ਹੋਈ ਨਾ ਨਾਲ।
ਸੰਦੀਪ, ਹੁਣ ਮੇਰੀ ਗੱਲ ਸੁਣ, ਇੱਕ ਨੇ ਫੋਨ ਕਰਨਾ ਸੀ ਭੂਆ ਨੇ, ਸਾਰੇ ਟੱਬਰ ਨੂੰ ਫੋਨ ਤੇ ਕਰਨਾ ਨਹੀਂ। ਜਿੱਦਾਂ ਭਾਬੀ ਨੂੰ ਕਰਤਾ, ਉਹੋ ਜਿਹਾ ਮੰਮੀ ਨੂੰ ਕਰਤਾ, ਗੱਲ ਤੇ ਇੱਕ ਹੀ ਹੈ ਨਾ। ਮੰਮੀ ਕਿਹੜੀ ਗੱਲੋਂ ਗੁੱਸਾ ਕਰਨ ਡੇ ਆ?
ਗੁੱਸਾ ਤਾਂ ਚਲੋ ਮੰਮੀ ਦਾ ਬਣਦਾ ਵਾ, ਘਰ ਚੋਂ ਵੱਡੇ ਹੀ ਮੰਮੀ, ਇਹ ਤੇ ਦੀਦੀ ਦਾ ਫਰਜ਼ ਹੀ ਨਾ ਕਿ ਚੱਲ ਮੈਂ ਮੰਮੀ ਨਾਲ ਗੱਲ ਕਰਵਾ ਦਾਂ, ਨਾਲ ਲੈ ਜਾਂਦੇ। ਹੁਣ ਮੈਨੂੰ ਥੋੜੀ ਪਤਾ ਸੀ ਕਿ ਦੀਦੀ ਨੇ ਗੱਲ ਕੀਤੀ ਨਹੀਂ ਮੰਮੀ ਨਾਲ।
ਉਹ ਸੰਦੀਪ, ਐਡੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ? ਮੰਮੀ ਦਾ ਨਾ ਘੜੀ ਪਲ ਦਾ ਗੁੱਸਾ ਵਾ, ਫਿਰ ਉਦਾਂ ਹੀ ਹੋ ਜਾਣਾ ਉਹਨਾਂ ਨੇ। ਹੁਣ ਭਾਬੀ ਨਾਲ ਨਾ ਬੜੀਆਂ ਕਰਦੇ ਰਹੇ ਇਹ, ਭਾਬੀ ਨੇ ਕਦੀ ਗੁੱਸਾ ਨਹੀਂ ਕੀਤਾ ਉਹਨਾਂ ਦਾ। ਸੰਦੀਪ, ਤੁਸੀਂ ਮੰਮੀ ਦੀ ਗੱਲ ਤੇ ਗੁੱਸਾ ਨਹੀਂ ਕਰਨਾ, ਠੀਕ ਹੈ ਨਾ? ਤੇ ਨਾ ਹੀ ਭਾਬੀ ਦੀ ਗੱਲ ਦਾ। ਤੇ ਕੋਈ ਗੱਲ ਨਹੀਂ, ਮੰਮੀ ਨੇ ਨਾ ਥੋੜੇ ਟਾਈਮ ਤੱਕ ਠੀਕ ਹੋ ਜਾਣਾ ਵਾ। ਚਾਹ ਚੂਹ ਬਣਾ ਕੇ ਪਿਆ ਲਓ ਉਹਨਾਂ ਨੂੰ।
ਜਿੱਦਾਂ ਮੈਨੂੰ ਦੀਦੀ ਨੇ ਕਿਹਾ ਸੀ ਤਿਆਰ ਹੋ ਜਾ, ਮੰਮੀ ਨੂੰ ਪੁੱਛ ਲਿਆ ਵਾ ਤੇ ਮੈਂ ਵੀ ਤਿਆਰ ਹੋ ਗਈ।
ਉਹ ਕੋਈ ਗੱਲ ਨਹੀਂ ਆ, ਕੋਈ ਏਡੀ ਵੱਡੀ ਗੱਲ ਨਹੀਂ ਆ, ਇਹਨੀ ਟੈਨਸ਼ਨ ਨਾ ਲਿਆ ਕਰ ਤੂੰ, ਆਪੇ ਸਾਂਭ ਲਾਂਗੇ ਆਪਾਂ।
ਚਲੋ ਠੀਕ ਆ, ਚਾਹ ਬਣ ਗਈ, ਮੈਂ ਲਿਆਉਣੀ ਆ।
ਪਿਆਰ ਮੰਮੀ ਨੂੰ ਵੀ ਤੇ ਇੱਧਰ ਵੀ ਲਿਆ ਜਾ ਤੂੰ। ਕਿਤੇ ਮੰਮੀ ਦਾ ਵੀ ਪਤਾ ਨਹੀਂ ਲੱਗਦਾ ਵੀ ਨਵੀਂ ਸ਼ਵੀਂ ਉਹ ਆਈ ਆ, ਉਹਦੇ ਸਾਹਮਣੇ ਵੀ ਨਾ ਕਪੱਤ ਪਾ ਕੇ ਬਹਿ ਜਾਂਦੀ ਆ। ਇਹਦਾ ਸੁਭਾਅ ਨਹੀਂ ਚੇਂਜ ਹੋਣਾ। ਮੰਮੀ ਦੀ ਵੀ ਨਾ ਨਿਆਣੇ ਵਾਲੀ ਜਿੱਦ ਵਾ, ਫੋਨ ਹੀ ਆਇਆ ਵਾ ਜਾਂ ਭਾਬੀ ਨੂੰ ਆ ਗਿਆ, ਉਹੋ ਜਿਹਾ ਮੰਮੀ ਨੂੰ ਆ ਗਿਆ। ਪਤਾ ਨਹੀਂ ਕਿਉਂ ਇਦਾਂ ਕਰਦੀਆਂ ਵਾ। ਇਹ ਨਹੀਂ ਸ਼ੁਕਰ ਕਰਦੀਆਂ ਵੀ ਚੱਲ ਦੋਵੇਂ ਨੌਆਂ ਨਾ ਅੱਗੇ ਹੋ ਕੇ ਚੱਲੀਆਂ ਵਾ ਤੇ ਉਹ ਕੰਮ ਕਰਨੀਆਂ ਵਧੀਆ ਵਾ। ਇਹਦੀ ਨਾ ਪੁਰਾਣੀ ਬੁੱਢੀਆਂ ਵਾਲੀ ਜਿੱਦ ਰਹੀ ਬਸ, ਇਹਨੇ ਨਹੀਂ ਹਟਣਾ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ, ਜੇ ਮੈਂ ਇਹਨਾਂ ਨੂੰ ਗੱਲ ਦੱਸੀ ਆ ਤੇ ਉਹ ਵੀ ਦੀਦੀ ਵੱਲ ਦੀ ਗੱਲ ਕਰਨ ਡੇ ਆ, ਇਹ ਵੀ ਮੰਮੀ ਨੂੰ ਪਛਾਣ ਪਾਉਣ ਡੇ ਆ। ਮੰਮੀ ਤੇ ਆਪਣੇ ਥਾਂ ਸੱਚੇ ਆ, ਭੂਆ ਨੂੰ ਫੋਨ ਕਰਨਾ ਚਾਹੀਦਾ ਸੀ। ਜੇ ਮੈਨੂੰ ਪਤਾ ਹੁੰਦਾ ਨਾ ਕਿ ਮੰਮੀ ਨੂੰ ਫੋਨ ਨਹੀਂ ਆਇਆ, ਫਿਰ ਮੈਂ ਜਾਣਾ ਹੀ ਨਹੀਂ ਸੀ, ਇੰਨੀ ਲੜਾਈ ਪੈਣੀ ਨਹੀਂ ਸੀ ਘਰ 'ਚ।
ਡਿਊਟੀ ਗਿਆ ਕਿਉਂ ਨਹੀਂ ਅੱਜ?
ਉਹ ਦਲਜੀਤ ਡਿਊਟੀ ਤੇ ਕੀ ਜਾਣਾ ਸੀ ਯਾਰ, ਉਹ ਨਾ ਗੋਪੀ ਕਿਤੇ ਗਈ ਸੀ ਕੱਪੜੇ ਪਾਉਣ ਉੱਤੇ ਕੋਠੇ ਤੇ, ਤੇ ਉਹਦਾ ਪੈਰ ਤਿਲਕ ਗਿਆ, ਉਹਦੇ ਲੱਗ ਗਈ ਸੱਟ।
ਅੱਛਾ, ਗੋਪੀ ਦੇ ਸੱਟ ਲੱਗ ਗਈ ਆ? ਤੁਸੀਂ ਦੱਸ ਦੇ ਸਹੀ, ਗੱਲ ਤੇ ਕਰਦੇ ਸਾਡੇ ਨਾਲ ਯਾਰ।
ਜੀਤ ਗੱਲ ਕੀ ਕਰਨੀ ਸੀ, ਪਰਸੋਂ ਦੀ ਸੱਟ ਲੱਗੀ ਆ ਤੇ ਅਸੀਂ ਦੋਨੋਂ ਲੈ ਕੇ ਤੁਰੇ ਫਿਰਨ ਡੇ ਆ। ਉੱਦਾਂ ਵਿਖਾ ਲਿਆ ਵਾ, ਸਾਰੇ ਟੈਸਟ ਟੁਸਟ ਵੀ ਕਰਾਏ ਆ, ਤੇ ਉਹ ਕਹਿਣ ਡਿਆ ਵੀ ਮਾੜੀ ਜਿਹੀ ਦਾਬੀ ਆਈ ਆ, ਚੂਲਾ ਵੱਜ ਗਿਆ ਵਾ। ਡਿੱਗੀ ਜੋ ਇਦਾਂ ਚੂਲੇ ਭਰਨੇ ਸੀ, ਤੇ ਮੈਂ ਤੇ ਆਖਿਆ ਖਰੇ ਚੂਲਾ ਚਾਲਾ ਨਾ ਟੁੱਟ ਗਿਆ ਹੋਵੇ, ਤੇ ਪਰ ਇਹ ਆ ਵੀ ਬਚਾਅ ਹੋ ਗਿਆ ਵਾ ਤੇ ਰੋਣੋਂ ਨੀ ਗਾ ਹਟਦੀ। ਉਹ ਜਦੋਂ ਪੀੜ ਹੁੰਦੀ ਆ ਨਾ ਲੱਤ ਹਿਲਾ ਲੈਂਦੀ ਆ, ਤੈਨੂੰ ਪਤਾ ਨਿਆਣਿਆਂ ਦੇ ਕੰਮ, ਤੇ ਉਹ ਨੂਰ ਵੀ ਤੈਨੂੰ ਪਤਾ ਛੇੜਦਾ ਉਹਨੂੰ ਲਾਗੋਂ, ਤੇ ਉਹ ਦਵਾਈ ਜਦੋਂ ਖਾ ਲੈਂਦੀ ਉਦੋਂ ਪੀੜ ਹਟ ਜਾਂਦੀ ਆ। ਤੇ ਉਹ ਅੱਜ ਵੀ ਡਈ ਸੀ ਰੋਣ, ਕਹਿਣ ਡਈ ਵੀ ਪਾਪਾ ਤੁਸੀਂ ਨਾ ਜਾਓ ਡਿਊਟੀ ਤੇ, ਤੇ ਮੈਂ ਚੱਲ ਛੁੱਟੀ ਕਰ ਲੈਣਾ ਵਾ, ਨਿਆਣੀ ਹੈਗੀ ਆ, ਕਿਤੇ ਮਨ 'ਚ ਨਾ ਸੋਚੇ ਵੀ ਮੈਂ ਕਹਿਣ ਡਈ ਆ ਪਾਪਾ ਨੂੰ ਤੇ ਰਹੇ ਨਹੀਂ ਅੱਜ ਮੇਰੇ ਲਾਗੇ।
ਉਹ ਯਾਰ ਏਡੀ ਗੱਲ ਹੋ ਗਈ ਲਾਗੇ ਤੇ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਆ। ਤੁਸੀਂ ਦੱਸ ਦਿੰਦੇ ਸਾਨੂੰ।
ਉਹ ਮੈਂ ਤੇ ਆਖਿਆ ਰੁਪਿੰਦਰ ਨੇ ਦੱਸਤਾ ਹੋਣਾ ਵਾ।
ਮੰਮੀ ਆ ਜਾਂਦੇ ਜਾਂ ਭਾਬੀ ਆ ਜਾਂਦੇ, ਕੋਈ ਤਾਂ ਆ ਕੇ ਪਤਾ ਲੈ ਕੇ ਜਾਂਦਾ। ਮੇਰੀ ਗੱਲ ਸੁਣ, ਹੁਣ ਰੁਪਿੰਦਰ ਭਾਬੀ ਕੀ ਸੋਚੂਗੀ ਵੀ ਉਧਰੋਂ ਆਇਆ ਹੀ ਕੋਈ ਨਹੀਂ ਆ।
ਓਏ ਉਹ ਆਪ ਦੌੜੀ ਭੱਜੀ ਫਿਰਨ ਡਈ ਉਦਣ ਦੀ, ਕਦੀ ਕੋਈ ਆ ਜਾਂਦਾ ਘਰ, ਕਦੀ ਕੋਈ ਆ ਜਾਂਦਾ ਵਾ। ਚਾਹ ਹੀ ਨੀ ਗਾ ਮਾਂ ਤੈਨੂੰ ਪਤਾ ਸਾਰੀ ਦਿਹਾੜੀ।
ਲੋਕੀ ਬਾਹਰੋਂ ਆਉਂਦੇ ਯਾਰ, ਤੇ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਆ।
ਉਹ ਮੈਂ ਤਾਂ ਆਖਿਆ ਚੱਲ ਪਤਾ ਹੋਣਾ ਵਾ ਤੁਹਾਨੂੰ, ਮੈਂ ਵੀ ਅੱਜ ਹੀ ਘਰ ਰਿਹਾ ਵਾਂ, ਮੈਂ ਤੇ ਚੱਲ ਜਾਣਾ ਤੈਨੂੰ ਪਤਾ ਸਾਢੇ ਅੱਠ ਵਜੇ।
ਜੇ ਹੁਣ ਲਵਲੀ ਮੇਰੀ ਗੱਲ ਸੁਣ, ਜੇ ਪਤਾ ਹੁੰਦਾ ਤੇ ਪਤਾ ਲੈਣ ਨਾ ਹੁੰਦੇ।
ਉਹ ਚੱਲ ਛੱਡ ਹਾਂ ਗੱਲਾਂ ਨੂੰ, ਮੇਰੀ ਗੱਲ ਸੁਣ, ਉਦੋਂ ਤੁਸੀਂ ਭੂਆ ਕੋਲ ਗਏ ਸੀ ਤੇ ਗੱਡੀ ਕਿਹਦੀ ਖੜੀ ਸੀ? ਗੱਡੀ ਸਾਡੇ ਵਾਲੀ ਤੇ ਘਰ ਲੱਗੀ ਸੀ ਤੇ ਤੂੰ ਉਹ ਲੈ ਜਾਂਦਾ, ਕਿਹਦੀ ਮੰਗ ਕੇ ਖੜੀ ਸੀ ਤੁਸੀਂ ਗੱਡੀ?
ਗੱਡੀ ਯਾਰ ਕਿਹਦੀ ਖੜਨੀ ਸੀ? ਮੁੰਡਾ ਨਹੀਂ ਯਾਰ ਦੋਸਤ ਜੱਸ ਆਉਂਦਾ ਹੁੰਦਾ ਨਾ ਕਈ ਵਾਰੀ, ਤੇ ਮੈਂ ਉਹਦੀ ਗੱਡੀ ਲੈ ਗਿਆ ਸੀ।
ਆਹੋ।
ਉਹ ਮੈਂ ਲਵਲੀ ਨਾ ਡਿਊਟੀ ਗਿਆ ਹੋਣਾ ਵਾ, ਮੈਂ ਤਾਂ ਕਰਕੇ ਨਹੀਂ ਪੁੱਛਿਆ ਤੁਹਾਨੂੰ। ਤੇ ਨਾਲੇ ਨਾ ਭੂਆ ਜੀ ਹੁਣੀ ਵੀ ਕਹਿਣ ਡੇ ਸੀ ਵੀ ਲਵਲੀ ਨੂੰ ਨਾਲ ਕਿਉਂ ਨਹੀਂ ਆਏ, ਤੇ ਫਿਰ ਮੈਂ ਉਹਨਾਂ ਨੂੰ ਕਹਿਤਾ ਸੀ ਕਿ ਉਹਨਾਂ ਨਾ ਕੰਮ ਸੀ, ਡਿਊਟੀ ਗਿਆ ਸੀ, ਤਾਂ ਕਰਕੇ ਨਹੀਂ ਆਏ ਉਹ।
ਓਏ ਉਹ ਤੇ ਗਏ ਸੀ ਤੇ ਤੈਨੂੰ ਪਤਾ ਇੱਧਰ ਵਿਪਤਾ ਪਈ ਤੇ ਫੇਰ ਤੇ ਭਾਵੇਂ ਚਲੀ ਜਾਂਦੇ।
ਉਹ ਚੱਲ ਕੋਈ ਗੱਲ ਨਹੀਂ, ਫੇਰ ਕਿਤੇ ਜਾ ਕੇ ਨਾ ਤੇ ਹੋ ਆਇਓ।
ਕੋਈ ਗੱਲ ਨਹੀਂ, ਚੱਲ ਜਾਂਗੇ ਕਿਤੇ। ਹੁਣ ਤੇ ਉਦਾਂ ਹੀ ਮਹੀਨਾ ਡੇਢ ਮਹੀਨਾ ਉਹ ਕਹਿੰਦਾ ਸੀ ਵੀ ਥੱਲੇ ਲੱਤ ਨਾ ਲਾਵੇ, ਹੁਣ ਛੁੱਟੀਆਂ ਲਈਆਂ ਵਾ ਸਕੂਲੋਂ ਉਹਦੀਆਂ ਵੀ।
ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਨਾ ਮੰਮੀ ਹੁਣਾਂ ਨੂੰ ਕਹਿਣਾ ਵਾ ਤੇ ਪਤਾ ਲੈਣ ਆਉਂਦੇ ਆ।
ਆਹੋ। ਓਏ ਉਹਨਾਂ ਨੂੰ ਤੇ ਕਹਿਣਾ ਵਾ ਗੱਡੀ ਛਦਾਈਆ ਘਰ ਹੀ, ਤੇ ਤੂੰ ਜਾਣ ਕੇ ਕਿਸੇ ਦੀ ਮੰਗ ਕੇ ਖੜੀ।
ਉਹ ਕੋਈ ਗੱਲ ਨਹੀਂ, ਫੇਰ ਕਿਤੇ ਲੈ ਜਾਂਗੇ ਯਾਰ, ਇਹ ਕਿੱਡੀ ਕੀ ਗੱਲ ਵਾ।
ਉਹ ਲੈ ਤੇ ਜਾਵਾਂਗੇ, ਮੈਂ ਤੇ ਤੈਨੂੰ ਪਤਾ ਮੋਟਰਸਾਈਕਲ ਤੇ ਜਾਣਾ ਵਾ, ਤੇ ਤੂੰ ਗੱਡੀ ਘਰੋਂ ਲੈ ਜਾ ਕਰ।
ਚਲੋ ਕੋਈ ਗੱਲ ਨਹੀਂ, ਕਿਤੇ ਲੋੜ ਹੋਊਗੀ ਨਾ ਤੇ ਮੈਂ ਲੈ ਜਾਊਂਗਾ।
ਆਹੋ, ਉਦਾਂ ਵੀ ਖਲੋਤੀ ਰਹਿੰਦੀ ਆ।
ਤੇ ਮੇਰੀ ਗੱਲ ਸੁਣ ਯਾਰ, ਕੰਮ ਹੀ ਤੇਰੇ ਨਾਲ ਇੱਕ ਜੇ ਕਰੇਂਗਾ ਤੇ।
ਦੱਸੋ ਕਿਹੜਾ ਕੰਮ ਸੀ?
ਫੁੱਫੜ ਹੁਣਾਂ ਕੋਲ ਗਏ ਸੀ ਨਾ, ਤੂੰ ਮੈਨੂੰ ਸਮਝਾਉਣ ਡੇ ਸੀ ਵੀ ਕਿਤੇ ਨਾ ਪੈਲੀ ਤਾਂ ਹੈਗੀ ਆ, ਨਾਲ ਕੋਈ ਕੰਮ ਧੰਦਾ ਵੀ ਵੇਖ, ਕੋਈ ਪੰਦਰਾਂ ਵੀਹ ਹਜ਼ਾਰ ਤੇ ਨਾ ਨੌਕਰੀ ਵੇਖ ਮਿਲਦੀ ਕਿਤੇ ਯਾਰ।
ਆਹੋ। ਹੂੰ। ਆਹੋ। ਅੱਛਾ, ਨੌਕਰੀ ਕਰਨੀ ਆ?
ਯਾਰ ਹੋਰ ਫਿਰ ਕੀ ਕਰਨਾ ਵਾ, ਤੈਨੂੰ ਪਤਾ ਵਾ ਪੈਲੀ ਦੇ ਪੈਸੇ ਨਾ ਛੇ ਮਹੀਨੇ ਆਉਣੇ ਆ, ਜਿਹੜੇ ਮਹੀਨੇ ਬਾਅਦ ਆਉਣੇ ਨਾ ਉਹਦੇ ਨਾਲ ਰੀਸ ਹੈ ਨਹੀਂ ਕੋਈ।
ਓਏ ਆਹੋ, ਇਹ ਤੇ ਹੈ ਹੀ ਆ। ਓਏ ਉਦਾਂ ਵੀ ਦਲਜੀਤ ਵਿਆਹ ਤੋਂ ਬਾਅਦ ਫਿਰ ਖਰਚੇ ਵੱਧ ਜਾਂਦੇ ਆ ਤੈਨੂੰ ਪਤਾ ਹੈਂ।
ਹੋਰ ਕੀ ਯਾਰ, ਘਰੋਂ ਕਿੰਨੇ ਕੁ ਮੰਗੀ ਜਾਣੇ ਹੁਣ।
ਕੋਈ ਗੱਲ ਨਹੀਂ, ਜੇ ਤੂੰ ਕਹਿਣ ਡਿਆ ਵਾ ਤੇ ਤੈਨੂੰ ਮੈਂ ਫਿਰ ਉੱਥੇ ਰਖਾ ਦਿੰਦਾ ਵਾਂ। ਇਹ ਆ ਵੀ ਬੰਦੇ ਤੇ ਉੱਥੇ ਹੈਗੇ ਆ ਵਾਕਬ, ਉਹਨਾਂ ਨੂੰ ਪੁੱਛ ਕੇ ਨਾ ਤੈਨੂੰ ਮੈਂ ਦੱਸ ਦੂੰਗਾ। ਇਹ ਆ ਵੀ ਦਸ ਕੁ ਹਜ਼ਾਰ ਤੋਂ ਹੀ ਸਟਾਰਟਿੰਗ ਹੋਣੀ ਆ। ਤੂੰ ਆਖੇ ਪੈਂਦਿਆਂ ਵੀਹ ਹਜ਼ਾਰ ਹੋ ਜੇ ਤਨਖਾਹ, ਉਹ ਤਾਂ ਨੀਗਾ ਗੱਲ ਬਣਨੀ। ਇਹ ਆ ਵੀ ਹੌਲੀ ਹੌਲੀ ਤੈਨੂੰ ਮੈਂ ਪੱਕਿਆਂ 'ਚ ਕਰਾ ਦੂੰਗਾ।
ਜੇ ਸਾਲ ਦੋ ਸਾਲ ਲੱਗਾ ਰਹੇਗਾ ਤੇ ਬਾਕੀ ਆਪਣੀ ਮਰਜ਼ੀ ਵੇਖ ਲੈ, ਮੈਂ ਪੁੱਛ ਕੇ ਤੈਨੂੰ ਮੈਂ ਦੱਸ ਦੂੰਗਾ। ਕੰਮ ਇੰਨਾ ਹੈ ਨਹੀਂ ਆ ਉੱਥੇ।
ਚੰਗਾ ਵਾ ਭਰਾ, ਦਸ ਹਜ਼ਾਰ ਹੀ ਮਿਲਦਾ ਜਾਵੇ ਤੇ ਦਸ ਹਜ਼ਾਰ ਨਾਲ ਨਾ ਕਈ ਖਰਚੇ ਨਿਕਲ ਜਾਂਦੇ ਆ। ਉਹਨਾਂ ਨੇ ਇਕੱਠਿਆਂ ਚੱਲ ਜਾਣਾ ਕਰਨਾ ਵਾ ਇੱਕੋ ਮੋਟਰਸਾਈਕਲ ਤੇ ਆਪਾਂ।
ਕੱਲ ਨੂੰ ਜਾਣਾ ਵਾ ਤੇ ਮੈਂ ਤੈਨੂੰ ਪੁੱਛ ਕੇ ਦੱਸੂੰਗਾ, ਠੀਕ ਆ ਨਾ?
ਨਹੀਂ, ਪਤਾ ਕਰੀ ਜ਼ਰੂਰ, ਠੀਕ ਹੈ ਨਾ?
ਉਹ ਕੰਮ ਵੀ ਇੰਨਾ ਹੈ ਨਹੀਂ ਆ, ਬਸ ਮਾੜਾ ਮੋਟਾ ਫੇਰਾ ਹੀ ਮਾਰਨਾ ਵਾ ਸੂਇਆਂ ਤੇ। ਆਹ
ਕੋਈ ਗੱਲ ਨਹੀਂ, ਕਰ ਲਾਂਗੇ ਕੰਮ ਕਰਨਾ ਜਦੋਂ, ਫਿਰ ਕਿਹੜੀ ਗੱਲ ਵਾ।
ਉਹ ਨਹੀਂ, ਕੰਮ ਵਾਲੇ ਥਾਂ ਤੈਨੂੰ ਡਾਉਣਾ ਕਿਉਂ ਆ?
ਠੀਕ ਆ, ਜਦੋਂ ਬੰਦਾ ਆਪਣਾ ਹੈਗਾ ਉੱਥੇ ਫਿਰ ਕਿਹੜੀ ਗੱਲ ਆ, ਹਨਾ?
ਆਹੋ, ਉੱਥੇ ਬਥੇਰੇ ਆ ਬੰਦੇ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਤੇ ਮੈਂ ਜਾਵਾਂ ਯਾਰ ਫਿਰ ਘਰ ਨੂੰ। ਹੈਂ?
ਚਲ ਆ ਜਾ ਫਿਰ, ਕੋਈ ਗੱਲ ਨਹੀਂ, ਆਉਨੇ ਆਪਾਂ, ਠੀਕ ਆ।
ਆਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਭਾਬੀ ਇੱਧਰ ਹੀ ਆ ਮੇਰੇ ਹਿਸਾਬ ਨਾਲ। ਭਾਬੀ ਜੀ,
ਹਾਂ ਦਲਜੀਤ।
ਆ ਉੱਠੋ ਮਾੜਾ ਜਿਹਾ।
ਕੀ ਗੱਲ ਹੋਈ ਆ?
ਤੁਹਾਨੂੰ ਕੋਈ ਗੱਲ ਦਾ ਪਤਾ ਨਹੀਂ ਲੱਗਾ?
ਵੇ ਕੀ ਗੱਲ ਹੋ ਗਈ ਆ? ਬੜੀ ਕਾਹਲੀ ਕਾਹਲੀ ਆਇਆ ਵਾਂ।
ਆਉਣਾ ਕੀ ਆ, ਲਵਲੀ ਟੱਕਰਿਆ ਸੀ ਮੈਨੂੰ।
ਕੀ ਗੱਲ ਹੋਈ ਆ? ਗੱਲ ਤੇ ਦੱਸ।
ਉਹ ਗੱਲ ਕੀ ਹੋਣੀ ਆ, ਲਵਲੀ ਟੱਕਰਿਆ ਸੀ, ਉਹ ਕਹਿੰਦਾ ਗੋਪੀ ਦੇ ਸੱਟ ਲੱਗ ਗਈ ਆ।
ਤੇ ਗੋਪੀ ਦੇ ਸੱਟ ਲੱਗ ਗਈ ਆ? ਉਹ ਕਿੱਦਾਂ?